ਆਪਣਾ ਹੀ ਜਿਹੜਾ ਬੱਚਾ 4-5 ਦਿਨ ਹੋ ਗਏ ਬਾਹਰ ਫਿਰਦੇ ਨੂੰ, ਉਹ ਬੱਚਾ ਹੁਣ ਘਰ ਤੇ ਆਇਆ ਸੀ। ਜੋਤ ਨੂੰ ਮੈਂ ਡੋਰ ਲਾਉਣ ਨੂੰ ਕਬੂਤਰ ਗਿਆ, ਸਾਲਾ ਘਰ ਤੇ ਆਉਂਦਾ ਤਾਂ ਹੈਗਾ। ਕੱਲ੍ਹ ਤਾਂ ਮਾੜਾ ਮੋਟਾ ਟੁੱਟਦਾ ਵੀ ਸੀ, ਕੱਲ੍ਹ ਧੁੰਦ ਬਾਹਲੀ ਹੋ ਗਈ ਸੀਗੀ। ਤੇ ਇੱਥੇ ਆਇਆ ਤਾਂ ਮੈਂ ਤੁਹਾਨੂੰ ਦਿਖਾ ਦਿੰਦਾ, ਸੀਗਾ ਉੱਚਾ ਸੀ, ਵਾਹਵਾ ਸੀ। ਜੇ ਆਇਆ ਤਾਂ ਉਹ ਫਿਰਦਾ ਜੋਤ, ਹੁਣ ਤਾਂ ਦਿਸਿਆ ਨਹੀਂ, ਪਤਾ ਨਹੀਂ ਕਿੱਧਰ ਨੂੰ ਗਿਆ। ਇੱਥੋਂ ਆਈ ਗਿਆ, ਮੈਂ ਜੋਤ ਨੂੰ ਆਵਾਜ਼ ਦਿੱਤੀ ਆ, ਮੈਂ ਕਿਹਾ ਬੱਚਾ ਆ ਗਿਆ। ਚਲੋ ਕੋਈ ਗੱਲ ਨਹੀਂ, ਅਸੀਂ ਮਾੜਾ ਜਿਹਾ ਕਣਕ ਵੇਖ ਲਈਏ ਨਾਲੇ ਤੇ ਨਾਲੇ ਥੋੜ੍ਹਾ ਜਿਹਾ ਬੰਦਾ ਆਉਂਦਾ ਉਹਨੂੰ ਮਿਲ ਲਈਏ। ਬੱਚੇ ਲੱਗ ਪਏ ਆ ਪਾਉਣ ਤੇ ਕਰਦੇ ਕਰਦੇ ਖੜੀ ਕੋਈ ਨਹੀਂ। ਇਹਦੇ ਤੇ ਇਹ ਚੀਨੇ ਦੇ ਵੀ ਰੰਗ ਲਾਉਣ ਵਾਲਾ ਨਾ, ਉਹ ਅੰਦਰਲੇ ਖੁੱਡਿਆਂ 'ਚ ਪਾ ਲਿਆ। ਕੋਈ ਨਹੀਂ, ਕੋਈ ਨਹੀਂ, ਜਾਣ ਦੇ, ਜਾਣ ਦੇ, ਇਹਨਾਂ ਨੇ ਐਂ ਤੁਰੇ ਫਿਰਨਾ ਹੈ। ਇਹਦੇ ਤੇ ਉਹ ਗੁਲਾਬੀ ਬਗਲਾ ਇਹਨੂੰ ਡੋਰ ਲਾਵਾਂਗੇ, ਉਹ ਫੜ ਲਈ। ਇਹ ਕਬੂਤਰ ਵੀ ਉੱਡ ਗਏ ਚਾਰ ਪੰਜ ਤੇ ਬੈਠੇ ਆ। ਆਏ ਆਏ ਆਏ। ਛੇ ਉੱਡ ਗਏ ਆ।
ਉੱਡਣ ਵਾਲੇ ਛੱਡਣੇ ਨਹੀਂ ਸੀਗੇ।
ਹੈ ਬੱਚੇ ਹੀ ਆ ਸਾਰੇ। ਉਹ ਹੁਣ ਇਹਨਾਂ ਨੂੰ ਆਏ ਫਿਰ ਦਿਨ ਤਾਂ ਆਏ ਜੇ ਤਾਂ ਆਏ ਜੇ ਲੱਗਣ ਲੱਗ ਪਿਆ। ਆਪਾਂ ਤਾਂ ਉੱਡਣ ਉੱਡਣ ਮਾੜਾ ਮੋਟਾ ਉੱਡਣਗੇ ਕੋਈ ਮਹੀਨਾ 20 ਦਿਨ, ਫੇਰ ਹੀ ਕੁਛ ਬਣੂਗਾ ਇਹਨਾਂ ਦਾ। ਉੱਡਦੇ ਆ ਜਿਹੜੇ ਉੱਡਣ ਦੇ ਯਾਰ, ਚਾਰ ਤਾਂ ਨਹੀਂ ਪਾਉਣਾ ਇਹਨਾਂ ਦਾ ਭੈਣ ਚ ਤੜ ਤੜ ਕੇ ਲੈ ਜਾਂਦੀ ਆ, ਲੈ ਜੇ ਫਿਰ ਹੁਣ ਗੱਲ ਸਹੀ ਆ। ਲਓ ਜੀ, ਆਪਣੇ ਨਾ ਤਿੰਨ ਕਬੂਤਰ ਤਾਂ ਫਿਰਦੇ, ਇਹ ਤਾਂ ਤਾੜਦਿਆਂ ਤੋਂ ਉੱਡੇ ਆ। ਉਹ ਦੋ ਪਹਿਲਾਂ ਉੱਡ ਗਏ ਸੀ, ਉਹ ਉੱਚੇ ਖੜੇ ਆ। ਇਹ ਵੀਡੀਓ 'ਚ ਆ ਜਾਣਾ ਤਾਂ, ਪਰ ਲੱਗਦਾ ਨਹੀਂ ਮੈਨੂੰ ਆਉਣਗੇ, ਬਾਹਲੇ ਉੱਚੇ ਆ। ਤੇ ਆਹ ਫਿਰਦੇ ਆ, ਛੇ ਕੁ ਕਬੂਤਰ ਰਹਿ ਗਏ ਆਪਣੇ ਤਾੜਨ ਵਾਲੇ, ਬਾਕੀ ਆਪਾਂ ਤਾੜ ਲਏ। ਤੇ ਦਾਣੇ ਦੂਣੇ ਪਾ ਤੇ ਸੀਗੇ ਜੋਤ ਨੇ। ਯਾਰ ਬੜਾ ਦਿੱਕਤ ਵਾਲਾ ਕੰਮ ਹੋਇਆ ਪਿਆ, ਦਿਨ ਲੱਗਦੇ ਨਹੀਂ। ਬੱਚੇ ਮੇਰੇ ਕੋਲੇ ਹੱਦੋਂ ਵੱਧ ਹੀ ਲਾਉਣ ਵਾਲੇ ਆ। ਆਹ ਦਾਣੇ ਪਏ ਆ ਥੋੜ੍ਹੀ ਯਾਰ, ਹੋਰ ਥੋੜ੍ਹੇ ਥੋੜ੍ਹੇ ਪਾਉਣੇ ਆ ਜ਼ਿਆਦੇ। ਬੱਚੇ ਬਾਹਲੇ ਲਾਉਣ ਵਾਲੇ ਆ ਮੇਰੇ ਕੋਲੇ ਤੇ ਬੜਾ ਯਾਰ ਕੰਮ ਖਰਾਬ ਹੋਇਆ ਪਿਆ। ਰੱਬ ਦਿਨ ਲਾਵੇ ਤਾਂ ਸੈੱਟ ਹੋਵੇ ਕੰਮ। ਲਓ ਜੀ, ਛਤਰੀਆਂ ਦੋ ਦੂਜੀਆਂ ਲਾ ਤੀਆਂ, ਆ ਗਏ ਕਬੂਤਰ ਆਪਣੇ। ਇਹ ਵੀ ਆਉਂਦੇ ਆ vlog 'ਚ, ਵੀਡੀਓ 'ਚ ਆਉਂਦੇ ਨਹੀਂ। ਆ ਇੱਕ ਕਬੂਤਰ ਦੀ ਸੂਝ ਬੂਝ ਨਹੀਂ ਆਉਂਦੀ ਗੀ। ਕਬੂਤਰ ਇੱਕ ਤਾਂ ਵੀ ਖੜਾ ਹੋਣਾ, ਇਹ ਨਹੀਂ ਪਤਾ ਵੀ ਉਹ ਵਾਰਾ ਕਿ ਕੀ ਹਿਸਾਬ ਕਿਤਾਬ ਆ, ਉਹ ਜਾਂਦਾ। ਤੇ ਜੋਤ ਨੂੰ ਮੈਂ ਕਿਹਾ ਭੜਕਾ ਲਾ ਯਾਰ ਛਤਰੀ, ਨੀਵੇਂ ਆ ਜਾਣਗੇ। ਤੇ ਅੱਜ ਤਾਂ ਬਹੁਤ ਵੱਡੀ ਗਲਤੀ ਹੋ ਗਈ।
ਅੱਜ ਬਹੁਤ ਵੱਡੀ ਗਲਤੀ ਇਹ ਹੋ ਗਈ ਬਈ ਸਾਰੇ ਬੱਚੇ ਖੁੱਲੇ ਪਾ ਤੇ, ਕੱਲ ਤੋਂ ਜਾਲ 'ਚ ਪਾਇਆ ਕਰਾਂਗੇ, ਖੁੱਲੇ ਖਾਲੇ ਨਹੀਂ ਪਾਇਆ ਕਰਦੇ ਗੇ। ਹੁਣ ਆਏ ਨਹੀਂ ਪਤਾ ਵੀ ਕਬੂਤਰ ਤਾਂ ਤਿੰਨ ਫਿਰਦੇ ਆ, ਜੇ ਤਿੰਨੇ ਸਾਡੇ ਬਣਦੇ ਆ ਫੇਰ ਤਾਂ ਸਾਡੇ ਪੂਰੇ ਆ, ਨਹੀਂ ਫਿਰ ਸਾਡਾ ਇੱਕ ਗਿਆ। ਜੋਤ ਨੂੰ ਭੜਕਾਉਣ ਲਾਇਆ ਪਿਆ। ਉਹ ਕਬੂਤਰ ਮੂੰਹ ਸਿਰ ਨਹੀਂ ਬੰਦਾ ਵੀ ਸਾਡਾ ਕਿ ਕਿਹਦਾ ਉਹ। ਦੂਜਾ ਵੀ ਆ ਗਿਆ। ਤੇ ਕਣਕ ਆਪਣੀ ਰੇਹ ਕਰਤੀ ਆ, ਕਣਕ 'ਚ ਪੂਰੀ ਤੇ ਓਕੇ ਆ ਕੰਮ। ਉਹ ਵਾਟਰ ਵਾਸਤੇ ਵਿਖਾਵਾਂ, ਮੇਰੇ ਮੋਬਾਈਲ ਦਾ ਇੰਨਾ ਫੋਕਸ ਫੂਕਸ ਹੈ ਨਹੀਂ ਆ। ਇਹ ਆ ਵੇਖੋ, ਲਾਈਨ ਲੱਗੀ ਪਈ ਨਾ। ਇੱਕ ਉਹ ਸਾਡਾ ਕਬੂਤਰ ਵੇਖੋ, ਜਾਲ 'ਚ ਤਾੜਤਾ ਉਹਨਾਂ ਨੇ। ਆਓ ਆਓ ਆਓ, ਆਇਆ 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 ਆਇਆ, ਆਓ ਆਓ, ਆਇ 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 ਆਇ, ਆਓ ਆਓ ਆਓ, ਆਇਆ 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 ਆਇਆ, ਆਓ ਆਓ ਆਓ। ਆਪਣੇ ਲਓ ਜੀ, ਆਪਣੇ ਕਬੂਤਰ ਬਹਿ ਗਏ ਆ ਤੇ ਡੋਰਾਂ ਲੱਗੀਆਂ ਖੋਲਣ। ਤੇ ਆ ਬਾਈ ਜੀ, ਆ ਰੱਤਾ ਆਪਣਾ, ਇਹ ਚੀਨੀ ਦਾ ਪੁੱਤ ਆ। ਤੇ ਆਹ ਕਬੂਤਰ ਬਾਈ ਜੀ, ਜਿਹੜਾ ਲਾਲ ਰੱਤਾ ਡੱਬਾ ਆਪਣਾ ਗਵਾਚਿਆ ਕਬੂਤਰ, ਉਹਦਾ ਭਰਾ ਇਹ। ਤੇ ਇਹ ਬਾਈ ਜੋੜੀ ਫੇਰ ਲਾਉਣ ਲੱਗੇ ਆ ਹੁਣ। ਇਹ ਨਾ ਇੱਕ ਉਹ ਰੱਤੇ ਨੂੰ ਲੈ ਗਈ ਆ ਬਹਿਰੀ, ਤੇ ਆਪਣੇ ਕੋਲੇ ਬਾਈ ਜੀ ਇਹੀ ਦੋ ਰਹਿ ਗਏ ਆ। ਹੁਣ ਫੇਰ ਜੋੜੀ ਲਾਉਣ ਲੱਗੇ ਆ ਇਹਦੀ, ਇਹਨਾਂ ਦਾ ਰਵਾ ਵਾਧੂ ਕਰ ਦੇਣਾ। ਤੇ ਹੁਣ ਜੋੜੀ ਲਾਉਣੇ ਆ ਇਹਦੀ। ਤੇ ਕਰ ਲਾ ਫੋਕਸ। ਇੱਕ ਤਾਂ ਮੇਰਾ ਮੋਬਾਈਲ ਕੰਡਮ ਆ। ਤੇ ਆਹ ਡੋਰ ਖੋਲ ਲਈ ਇਹਨੇ ਜੋਤ ਨੇ, ਤੇ ਉਹ ਦੂਜੇ ਕਬੂਤਰ ਨੂੰ ਵੀ ਇਹਨੂੰ ਮਾੜਾ ਡੋਰ ਖੋਲ ਲਾ। ਤੇ ਆਪਾਂ ਕਬੂਤਰਾਂ ਨੂੰ ਸਾਹ ਸੂਹ ਇੱਥੇ ਹੀ ਦਵਾ ਕੇ ਲਿਜਾਣਾ ਹੁੰਦਾ, ਕਿਉਂਕਿ ਥੱਲੇ ਫੇਰ। ਤੇ ਪਾਣੀ ਇਹਨਾਂ ਨੂੰ ਹੁਣ ਰੱਖਾਂਗੇ ਕੂਸਾ। ਤੇ ਆਪਣਾ ਇੱਕ ਗੁਲਾਬੀ ਘੰਡ ਤੇ ਹਰਾ ਪੂੰਝਾ, ਉਹ ਬੱਚੇ ਦਾ ਹੀ ਨਹੀਂ ਪਤਾ ਲੱਗਿਆ ਕਿੱਧਰ ਗਿਆ, ਮਿੰਟਾਂ 'ਚ ਹੀ ਗਾਇਬ ਹੋ ਗਿਆ। ਛਤਰੀ ਤੋਂ ਮੈਂ ਤਾੜਦਾ ਸੀ, ਮੈਂ ਥੱਲੇ ਪਤਾ ਨਹੀਂ ਕੀ ਲੈਣ ਉੱਡ ਗਿਆ, ਵੀ ਖੂਣੀ ਤੋਂ ਉੱਡ ਗਿਆ, ਬਹਿਰੀ ਬੂਰੀ ਦੇ ਹੱਥੇ ਚੜ ਗਿਆ ਉਹ। ਤੇ ਆ ਆਪਣਾ ਹਰੀਆਂ ਅੱਖਾਂ ਦਾ ਜਿਹੜਾ ਕਬੂਤਰ ਡੋਰ ਵਾਲਾ ਇਹ ਆ, ਉਹ ਛਤਰੀ ਛਤਰੀ ਸੈੱਟ ਕਰੀ ਜਾਂਦਾ। ਲਓ ਜੀ, ਬੱਚਿਆਂ ਨੂੰ ਆਪਾਂ ਪਾਣੀ ਰੱਖਤਾ ਨਿੱਘਾ, ਜਿਹੜੇ ਕਬੂਤਰ ਉੱਡ ਗਏ ਸਾਹ ਸੂਹ ਦਵਾ ਕੇ। ਆਹ ਬੱਚੇ ਵੇਖੋ ਕੀ ਕਰਦੇ ਆ, ਇਹਨਾਂ ਦਾ ਨਹੀਂ ਆਪਾਂ ਨੂੰ ਪਤਾ। ਤੇ ਆਹ ਆ ਗਿਆ ਗਿਆਨੀ ਮੇਰਾ ਯਾਰ। ਤੇ ਆਹ ਬੱਚੇ ਸ਼ਾਹ ਅੱਖ, ਇਹਨਾਂ ਦਾ ਤਾਂ ਪਤਾ ਹੀ ਹੈ ਕੀ ਕੁਛ ਹੈਗਾ। ਤੇ ਆਹ ਬੱਚੇ ਬਾਈ ਜੀ ਆਪਣੇ ਹੈਗੇ ਆ ਦੁੰਬ ਚੀਰ ਦੇ। ਤੇ ਆਹ ਰੱਤੇ ਕਬੂਤਰ ਦੇ, ਰੱਤੀ ਕਬੂਤਰੀ ਦੇ, ਦੋਵਾਂ ਦੇ ਆ ਗਏ। ਆਹ ਸਾਰੇ ਲੌੜੀ ਲਾਈ ਬੈਠੇ ਆਂਡੇ। ਜਿਹਨਾਂ ਦੇ ਬੱਚੇ ਹੈ ਨਹੀਂ ਸੀ ਬਾਈ ਜੀ, ਉਹਨਾਂ ਦੀਆਂ ਜੋੜੀਆਂ ਲੱਗੀਆਂ, ਬਾਕੀ ਸਾਰੀਆਂ ਪੱਟੀਆਂ। ਓਏ ਓਏ, ਉਹ ਤੇ ਬਾਟ ਆਈ। ਤੇ ਆਹ ਬੱਚੇ ਬਾਈ ਗੰਜੀ ਦਾ ਭੈਣ ਭਰਾ ਇਹ ਗੰਜੀ ਆਪਣੇ ਕੋਲੇ। ਤੇ ਹੁਣ ਆਪਾਂ ਕਬੂਤਰੀ ਦੇ ਆਂਡੇ ਪੀਣੇ ਆ ਬਾਈ, ਉਹਨੇ ਲਾ ਲਏ ਦੋਵੇਂ, ਤਾਂ ਅਦਲਾ ਬਦਲੀ ਕਰ ਦੇਣੀ ਆ। ਤੇ ਕਬੂਤਰ ਰੱਤੇ ਦਾ ਮਾਂ ਪਿਓ ਛੱਡ ਦੇਣਾ ਫਿਰ ਆਪਾਂ ਉਹਦੇ ਨਾਲ। ਆਹ ਕਬੂਤਰੀ ਆ ਡੱਬੀ, ਆਂਡਾ ਇੱਕ ਹੀ ਲਾਇਆ ਬਾਈ ਇਹਨੇ। ਇੱਕ ਅੱਧਾ ਦਿਨ ਉਹਨੇ ਲਾ ਲਈ, ਇਹਨੇ ਇੱਕ ਹੀ ਲਾਇਆ, ਇੱਕ ਅੱਧਾ ਦਿਨ ਵੇਟ ਕਰਦੇ ਆ ਹੋਰ ਆਪਾਂ, ਤੇ ਕੀ ਬਣਦਾ ਕੀ ਨਹੀਂ। ਤੇ ਅੱਜ ਦਾ ਇੱਕ ਅੱਧਾ ਦਿਨ ਵੇਟ ਕਰਦੇ। ਨਾ ਨਾ ਪੁੱਤ ਨਾ ਹੁਣ ਕਰੋ।
ਗਿਆਨੀ ਨੂੰ ਵੀ ਪੂਰਾ ਸ਼ੌਂਕ।
ਤੇ ਆ ਬੱਚੇ ਆਂਡੇ ਲਾ ਲਏ ਉਹ ਕਬੂਤਰੀ ਨੇ ਦੋਵੇਂ ਜੋ ਤਾਂ ਇੱਕ ਤੇ ਅੱਜ ਸਵੇਰ ਆਂਡਾ ਲਾ ਲੂਗੀ, ਅੱਜ ਲਾ ਲੂਗੀ ਆਂਡਾ, ਕੱਲ ਲਾਇਆ ਹੁਣ ਦੂਜਾ, ਅੱਜ ਲਾ ਲੂਗੀ, ਕੱਲ ਨੂੰ ਲਾ ਲੇ। ਚਲੋ ਠੀਕ ਹੈ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਉਹ ਡੋਰ ਵਾਲਾ ਆਪਣਾ ਲਾ ਕੇ ਲਿਆਉਣੇ ਤੇ ਕੱਲ ਨੂੰ ਆਪਾਂ ਸ਼ਹਿਰ ਜਾਣਾ, ਕਬੂਤਰ ਆਪਾਂ ਆ ਕੇ 1-2 ਵਜੇ ਕੱਢਾਂਗੇ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਭੁੱਲ ਚੁੱਕ ਦੀ ਖਿਮਾ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਭਰਾ।